ਹਰਿਆਣਾ ਨੇ ਤਾਂ ਧਮਕੀ ਮਾਰੀ ਕਿ ਅਸੀਂ ਪਾਣੀ ਲੈਣਾ ਜਾਣਦੇ ਹਾਂ। ਬਹੁਤ ਕੁਝ ਕਿਹਾ ਗਿਆ ਤੇ ਉਦੋਂ ਬਾਅਦ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸਟੈਂਡ ਲਿਆ ਕਿ ਲੈ ਕੇ ਦਿਖਾਓ ਪਾਣੀ। ਭਾਖੜਾ ਦੇ ਡੈਮ ਆ ਹਰਿਆਣਾ ਲਈ ਪਾਣੀ ਵਾਸਤੇ ਖੋਲ੍ਹ ਦਿੱਤੇ ਜਾਣ।
ਜੀ।
ਪਰ ਪੰਜਾਬ ਦਾ ਇੱਕ ਅਧਿਕਾਰੀ ਸੀ, ਉਹਨੇ ਮਨਾ ਕਰਤਾ ਕਿ ਮੈਂ ਨਹੀਂ ਇਦਾਂ ਦੀ ਗੱਲ ਕਰਾਂਗਾ, ਮੈਂ ਨਹੀਂ ਖੋਲ੍ਹਣ ਦਿਆਂਗਾ ਡੈਮ। ਔਰ ਪਾਣੀਆਂ ਦੇ ਮਾਮਲੇ ਤੇ ਸ੍ਰੀ ਜਾਖੜ ਨੇ ਸਪਸ਼ਟ ਕਿਹਾ ਕਿ ਅਸੀਂ ਸਾਰੇ ਇਸ ਮਾਮਲੇ ਦੇ ਨਾਲ ਖੜੇ ਹਾਂ।
ਜੀ।
ਪੰਜਾਬ ਨੂੰ ਆਪਾਂ ਕਹਿ ਰਹੇ ਹਾਂ ਕਿ ਮੀਟਿੰਗ 'ਚ ਸ਼ਾਮਲ ਨਹੀਂ ਹੋਣ ਦਿਆਂਗੇ, ਤਾਂ ਫਿਰ ਕੇਂਦਰ ਮੀਟਿੰਗ ਕਿਸ ਤਰ੍ਹਾਂ ਆ ਸਕਦਾ? ਕੇਂਦਰ ਵੀ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਸੰਵਿਧਾਨਿਕ ਤਰੀਕੇ ਨਾਲ ਚੱਲਦੇ ਆ। ਸੋ ਵੜਗਾਈ ਸਾਹਿਬ ਨੇ ਠੀਕ ਸਟੈਂਡ ਲਿਆ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ ਜੋ ਕੁਝ ਪੰਜਾਬ ਨਾਲ ਹੋ ਰਿਹਾ, ਧੱਕਾ ਹੋ ਰਿਹਾ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਨਿਊਜ਼ ਬਿਹਾਈਂਡ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਕੁਝ ਘਟ ਰਿਹਾ ਹੈ, ਇਸ ਤੋਂ ਇਲਾਵਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟ ਰਹੀਆਂ ਨੇ। ਉਹਨਾਂ ਸਭ ਖਬਰਾਂ ਤੇ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਜੁੜ ਗਏ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮਿੱਤਰਾ, ਦਰਸ਼ਕਾਂ ਦੇ ਲਈ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਵਾਕਈ ਅਹਿਮ ਮੁੱਦਾ, ਲਓ ਸਵਾਲ।
ਸਰ, ਸਭ ਤੋਂ ਪਹਿਲਾਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੀ ਗੱਲ ਕਰ ਲੈਂਦੇ ਹਾਂ। ਅੱਜ ਆਲ ਪਾਰਟੀ ਮੀਟਿੰਗ ਹੋਈ ਹੈ ਔਰ ਮੁੱਖ ਮੰਤਰੀ ਵੱਲੋਂ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਜੋ ਮੁੱਦੇ ਡਿਸਕਸ ਹੋਏ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਬੀਇੰਗ ਏ ਜਰਨਲਿਸਟ ਮੈਂ ਗੱਲ ਕਹਿ ਸਕਦਾ ਹਾਂ ਕਿ ਬਹੁਤ ਬਹੁਤ ਅਰਸੇ ਬਾਅਦ ਕਿਸੇ ਵੱਡੇ ਸੈਂਸਿਟਿਵ ਇਸ਼ੂ ਤੇ ਜਿਹੜਾ ਪੰਜਾਬ ਦੀ ਹੋਣੀ ਨਾਲ, ਪੰਜਾਬ ਦੀ ਲਾਈਫ ਲਾਈਨ ਨਾਲ ਜੁੜਿਆ ਹੋਵੇ, ਸਮੁੱਚਾ ਪੰਜਾਬ, ਸਮੁੱਚੀਆਂ ਪੋਲੀਟੀਕਲ ਪਾਰਟੀਆਂ ਮੁੱਖ ਮੰਤਰੀ ਦੀ ਪਿੱਠ ਤੇ ਮੁੱਖ ਮੰਤਰੀ ਦੇ ਨਾਲ ਆ ਕੇ ਖੜੀਆਂ ਹੋ ਗਈਆਂ।
ਜੀ। ਜੀ।
ਕਾਫੀ ਅਰਸੇ ਬਾਅਦ ਦੇਖਣ ਨੂੰ ਮੌਕਾ ਮਿਲਿਆ। ਅਕਸਰ ਇਹ ਕਿਹਾ ਜਾਂਦਾ ਸੀ ਕਿ ਹਰ ਮੁੱਦੇ ਤੇ ਪੰਜਾਬੀ ਅਲੱਗ-ਅਲੱਗ ਨੇ, ਪੋਲੀਟੀਕਲ ਪਾਰਟੀਆਂ ਅਲੱਗ-ਅਲੱਗ ਹੈ, ਰਾਜਨੀਤੀ ਕਰਦੇ ਹੈ, ਰਾਜਸੀ ਰੋਟੀਆਂ ਸੇਕਦੇ ਹੈ।
ਜੀ।
ਪਰ ਪਾਣੀਆਂ ਦੇ ਮੁੱਦੇ ਦਾ ਸਵਾਲ ਜਦੋਂ ਆਇਆ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇਹ ਕਹਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਇੱਕ ਵੱਡਾ ਇਨੀਸ਼ੀਏਟਿਵ ਲਿਆ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਦੇਖੋ ਕਿਸ ਕਦਰ ਹਰਿਆਣਾ ਨੇ ਕਿਹਾ, ਹਾਲਾਂਕਿ 4000 ਕਿਊਸੈਕ ਜਿਹੜਾ ਪਾਣੀ ਪੰਜਾਬ ਨੇ ਪਹਿਲਾਂ ਹੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਹਰਿਆਣਾ ਨੂੰ ਪਹਿਲਾਂ ਹੀ ਦੇ ਦਿੱਤਾ ਸੀ ਪੀਣ ਦੇ ਪਾਣੀ ਦਾ ਗੱਲ ਕਰ ਲਈ, ਚਾਹੇ ਮਾਨਤਾ ਦੇ ਆਧਾਰ ਤੇ ਗੱਲ ਕਰ ਲਈ, ਗੱਲ ਮੰਨ ਲਈ।
ਜੀ।
ਪਰ ਹਰਿਆਣਾ ਕਹਿ ਰਿਹਾ ਸੀ ਕਿ 85,000 ਕਿਊਸੈਕ ਫੁੱਟ ਪਾਣੀ ਚਾਹੀਦਾ ਸਾਨੂੰ, ਸੌਰੀ 85,000 ਕਿਊਸੈਕ ਪਾਣੀ ਚਾਹੀਦਾ, ਜਦੋਂ ਕਿ ਪੰਜਾਬ ਕੋਲੇ ਦੇਣ ਨੂੰ ਇੰਨਾ ਪਾਣੀ ਹੈ ਹੀ ਨਹੀਂ।
ਜੀ।
ਉਹ ਕਹਿੰਦੇ 4000 ਕਿਊਸੈਕ ਅਸੀਂ ਪਾਣੀ ਦੇਤਾ, ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ।
ਜੀ।
ਹਰਿਆਣਾ ਨੇ ਤਾਂ ਧਮਕੀ ਮਾਰੀ ਕਿ ਅਸੀਂ ਪਾਣੀ ਲੈਣਾ ਜਾਣਦੇ ਹਾਂ।
ਦੇਖੋ, ਅੱਜ ਦੀ ਮੀਟਿੰਗ ਦਾ ਵੀ ਆਪਾਂ ਜ਼ਿਕਰ ਕਰਾਂਗੇ। ਮੈਂ ਕਹਾਂਗਾ ਜੇ ਵਿਵਾਦ ਛਿੜਿਆ ਤਾਂ ਸਿੱਧੇ ਤੌਰ ਤੇ ਹਰਿਆਣਾ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਹਰਿਆਣਾ ਦੇ ਮੁੱਖ ਮੰਤਰੀ ਕਹਿ ਲਓ, ਪੁਰਾਣੇ ਮੁੱਖ ਮੰਤਰੀ, ਉਹਨਾਂ ਦੇ ਕੇਂਦਰ 'ਚ ਕੈਬਨਿਟ ਮੰਤਰੀ ਬੈਠੇ ਮਨੋਹਰ ਲਾਲ ਖੱਟਰ, ਉਹਨਾਂ ਦਾ ਸੁਭਾਅ ਅਜੇ ਤੱਕ ਕੋਈ ਨਹੀਂ ਬਦਲਿਆ।
ਜੀ ਜੀ
ਹੁਣ ਸਾਰੇ ਦੇਸ਼ ਦੇ ਕੈਬਨਿਟ ਮੰਤਰੀ ਹੈ, ਪਰ ਵਰਤਾਰਾ ਇਦਾਂ ਕਰ ਰਿਹਾ ਜਿਵੇਂ ਹਰਿਆਣਾ ਦੇ ਹੀ ਕੈਬਨਿਟ ਮੰਤਰੀ ਹੋਣ।
ਜੀ
ਉਹ ਭੁੱਲ ਜਾਂਦੇ ਆ ਕਿ ਹੁਣ ਹਰਿਆਣਾ ਦੇ ਮੁੱਖ ਮੰਤਰੀ ਨਹੀਂ, ਹੁਣ ਪੂਰੇ ਦੇਸ਼ ਦੇ ਕੈਬਨਿਟ ਮੰਤਰੀ ਹੈ। ਖੱਟਰ ਸਾਹਿਬ ਕੀ ਬੈਠੇ ਉੱਤੇ ਕਹਿ ਰਹੇ ਆ, ਕਹਿੰਦੇ ਦੇਖੋ ਜੀ, ਪੰਜਾਬ ਤੋਂ ਪਾਣੀ ਅਸੀਂ ਲੈਣਾ ਜਾਣਦੇ ਹਾਂ, ਪੰਜਾਬ ਕਿਵੇਂ ਨਹੀਂ ਦੇਵੇਗਾ ਪਾਣੀ। ਉਧਰੋਂ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ, ਜੋ ਉਹਨਾਂ ਦੇ ਕੋਲ ਧਾਰਨਾ ਉਹਨਾਂ ਦੇ ਮਨ ਚ ਆਉਂਦੀਆਂ, ਕਿਤੇ ਭਾਈ ਕਨ੍ਹਈਆ ਦੀ ਧਾਰਨਾ, ਕਿਤੇ ਪੰਜਾਬ ਦੀ ਧਾਰਨਾ, ਕਿਤੇ ਪੰਜਾਬ ਨਾਲ ਧੱਕੇ ਦੀ ਗੱਲ, ਕਿਤੇ ਕਿੱਦਾਂ ਦੀਆਂ ਗੱਲਾਂ, ਬਹੁਤ ਕੁਝ ਕਿਹਾ ਗਿਆ।
ਜੀ
ਤੇ ਉਦੋਂ ਬਾਅਦ ਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸਟੈਂਡ ਲਿਆ ਕਿ ਲੈ ਕੇ ਦਿਖਾਓ ਪਾਣੀ, ਸਾਡੇ ਕੋਲੇ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ।
ਜੀ
ਜੇ ਫਾਲਤੂ ਪਾਣੀ ਹੋਵੇ, ਸਿੰਧੂ ਜਲ ਸਮਝੌਤੇ ਦੀ ਗੱਲ ਕਰਦੇ ਹਾਂ, ਕਹਿੰਦੇ ਸਾਡੇ ਡੈਮਾਂ 'ਚ ਪਾ ਦਿਓ, ਅਸੀਂ ਸਾਰਾ ਦੇ ਦਿਆਂਗੇ। ਸਾਡੇ ਕੋਲ ਪਾਣੀ ਨਹੀਂ ਹੈ, ਪਾਣੀ ਦੇਈਏ ਕਿੱਥੋਂ? ਫਿਰ ਕੱਲ੍ਹ ਉਹਨਾਂ ਨੇ ਇੱਕ ਦਿਨ ਪਹਿਲਾਂ ਐਕਸ਼ਨ ਕੀਤਾ। ਦੇਖੋ, ਕੱਲ੍ਹ ਦੋ ਤਿੰਨ ਵੱਡੇ ਐਕਸ਼ਨ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੇ, ਉਹਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ।
ਜੀ
ਉਹਨਾਂ ਨੇ ਆਪਣੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਕਿਹਾ ਕਿ ਜਾ ਕੇ ਨੰਗਲ ਡੈਮ ਤੇ ਪਹਿਰੇਦਾਰੀ ਕਰੋ ਕਿ ਜੇ ਭਾਖੜੇ ਵਾਲੇ ਅਧਿਕਾਰੀ ਜਿਹੜੇ ਜ਼ਬਰਦਸਤੀ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇਣਾ ਚਾਹੁੰਦੇ ਤਾਂ ਇਦਾਂ ਨਹੀਂ ਹੋਏਗਾ।
ਹੂੰ ਜੀ
ਕਿਉਂਕਿ ਪਹਿਲਾਂ ਮੀਟਿੰਗ 'ਚ ਵੱਡਾ ਘਮਸਾਨ ਮਚਿਆ, ਜਿਹੜਾ ਭਾਖੜਾ ਡੈਮ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੀ, ਪਰ ਪੰਜਾਬ ਦੇ ਅਧਿਕਾਰੀ ਵੀ ਡਟ ਗਏ। ਉਹਨਾਂ ਨੇ ਕਿਹਾ ਕਿ ਇਦਾਂ ਨਹੀਂ ਹੋ ਸਕਦਾ। ਇੱਥੋਂ ਤੱਕ ਵੀ ਕੋਸ਼ਿਸ਼ ਹੋਈ ਕਿ ਇੱਕ ਅਧਿਕਾਰੀ ਨੇ ਕਹਿ ਤਾ ਕਿ ਜੀ ਜਿਹੜੇ ਭਾਖੜਾ ਦੇ ਡੈਮ ਆ ਹਰਿਆਣਾ ਲਈ ਪਾਣੀ ਵਾਸਤੇ ਖੋਲ੍ਹ ਦਿੱਤੇ ਜਾਣ, ਪਰ ਪੰਜਾਬ ਦਾ ਇੱਕ ਅਧਿਕਾਰੀ ਸੀ, ਉਹਨੇ ਮਨਾ ਕਰਤਾ ਕਿ ਮੈਂ ਨਹੀਂ ਇਦਾਂ ਦੀ ਗੱਲ ਕਰਾਂਗਾ, ਮੈਂ ਨਹੀਂ ਖੋਲ੍ਹਣ ਦਿਆਂਗਾ ਡੈਮ।
ਜੀ
ਜਾਣੀ ਮੈਂ ਤਾਂ ਕਹਾਂਗਾ ਕਿ ਅਧਿਕਾਰੀਆਂ ਬਾਰੇ ਅਕਸਰ ਅਸੀਂ ਬੀਂਗ ਜਰਨਲਿਸਟ ਸਾਡੀ ਵੀ ਕੋਈ ਰਾਏ ਇੱਦਾਂ ਦੀ ਹੁੰਦੀ ਹੈ ਕਿ ਜੀ ਉਹਨਾਂ ਦੇ ਕਦੇ ਕਹਿੰਦੇ ਜੀ ਰੀੜ੍ਹ ਦੀ ਹੱਡੀ ਨਹੀਂ ਹੁੰਦੀ, ਕਦੇ ਕੁਝ ਕਦੇ ਕੁਝ। ਪਰ ਜੋ ਸਟੈਂਡ ਲਿਆ ਗਿਆ, ਸਭ ਤੋਂ ਪਹਿਲਾਂ ਤਾਂ ਮੈਂ ਬੜਾ ਉਹਨਾਂ ਦਾ ਇਸ ਗੱਲ ਤੇ ਸ਼ਾਬਾਸ਼ ਦੇਣੀ ਚਾਹਾਂਗਾ।
ਜੀ
ਭਾਖੜਾ ਡੈਮ ਜਿਹੜੇ ਪੰਜਾਬ ਦੇ ਅਧਿਕਾਰੀ ਕਹਿੰਦਾ ਕਰ ਲਓ ਜੋ ਕਰਨਾ, ਅਸੀਂ ਨਹੀਂ ਡੈਮ ਦੇ ਗੇਟ ਖੋਲ੍ਹਦੇ, ਕਿੱਦਾਂ ਜਾਏਗਾ ਪਾਣੀ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਤਾ ਬੈਂਸ ਨੂੰ, ਜਿਹੜੇ ਕੈਬਨਿਟ ਮੰਤਰੀ ਹੈ, ਕਿ ਪਹਿਰੇਦਾਰੀ ਦਿਓ, ਨੰਗਲ ਡੈਮ ਜਿਹੜੀ ਨੰਗਲ ਝੀਲ ਹੈ ਲਾ ਕੇ ਕਰ ਦਿਓ ਲੌਕ, ਉਹਨੂੰ ਲਾ ਦਿਓ ਜੰਦਰਾ, ਐਦਾਂ ਨਹੀਂ ਜ਼ਬਰਦਸਤੀ ਪਾਣੀ ਲੈ ਸਕਦੇ।
ਜੀ
ਕਹਿੰਦੇ ਦੇਸ਼ ਦੇ ਅੰਦਰ ਸੰਵਿਧਾਨ ਹੈ, ਕੋਈ ਕਾਇਦਾ ਕਾਨੂੰਨ ਹੈ, ਇਹ ਨਹੀਂ ਕਿ ਜੇ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਦੀ ਸਰਕਾਰ ਹੈ, ਇੱਦਾਂ ਦਾ ਤੁਸੀਂ ਇਕੱਠੇ ਹੋ ਕੇ ਕਹਿ ਦੋਗੇ ਕਿ ਪੰਜਾਬ ਦਾ ਪਾਣੀ ਨਹੀਂ ਦੇਣਾ ਅਸੀਂ ਪੰਜਾਬ ਨੂੰ, ਕਿਉਂਕਿ ਬਹੁਤ ਸੰਮਤੀ ਤੁਹਾਡੇ ਕੋਲੇ ਹੈ, ਕਿ ਪੰਜਾਬ ਇਸ ਦੇਸ਼ ਦਾ ਵਾਸੀ ਨਹੀਂ।
ਜੀ
ਉਹ ਸਟੈਂਡ ਲਿਆ। ਉਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹਾਂਗਾ ਕਿ ਫੌਰੀ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੈਂਡ ਲਿਆ ਆਲ ਪਾਰਟੀ ਮੀਟਿੰਗ ਬੁਲਾਉਣ ਦਾ। ਅੱਜ ਜਦੋਂ ਗੱਲਬਾਤ ਹੋ ਰਹੀ ਸੀ ਤੇ ਦੇਖੋ ਤੁਸੀਂ ਕਿੰਨੀ ਐਮਰਜੈਂਸੀ ਚ ਆਲ ਪਾਰਟੀ ਮੀਟਿੰਗ ਬੁਲਾਈ ਗਈ ਹੋਏਗੀ ਕਿ ਰਾਤ ਦੇ 10-10 ਵਜੇ ਤਾਈਂ, 11-11 ਵਜੇ ਤਾਈਂ ਪੋਲੀਟੀਕਲ ਪਾਰਟੀ ਜਿਹੜੇ ਆਗੂ ਹੈ ਉਹਨਾਂ ਨੂੰ ਸੁਨੇਹੇ ਜਾ ਰਹੇ ਕਿ ਕੱਲ੍ਹ ਨੂੰ, ਜਾਣੀ ਕਿ ਅੱਜ ਦੀ ਗੱਲ ਆਪਾਂ ਗੱਲ ਕਰ ਰਹੇ ਹਾਂ, ਕਿ ਪੰਜਾਬ ਭਵਨ 'ਚ ਮੀਟਿੰਗ ਹੋ ਰਹੀ ਹੈ, ਕਿਰਪਾ ਕਰਕੇ ਪਾਣੀਆਂ ਦਾ ਮੁੱਦਾ ਹੈ, ਤੁਸੀਂ ਆਓ ਜ਼ਰੂਰ।
ਜੀ ਜੀ
ਨਾਲ ਦੀ ਨਾਲ ਹੀ ਤੀਜਾ ਵੱਡਾ ਫੈਸਲਾ, ਕਿਉਂਕਿ ਸੈਚਰਡੇ ਸੰਡੇ ਹੈ, ਇਹਨਾਂ ਦਿਨਾਂ ਦਾ 2 ਦਿਨ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਹੋਣਾ ਨਹੀਂ ਸੀ।
ਜੀ
ਮੰਡੇ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਪਾਣੀਆਂ ਦੇ ਮੁੱਦੇ ਤੇ। ਮੈਂ ਗਵਰਨਰ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਵੀ ਜਰਨਲਿਸਟ ਆਪਾਂ ਪੰਜਾਬੀ ਵੀ ਹੈ, ਜਰਨਲਿਸਟ ਜ਼ਰੂਰ ਹਾਂ, ਪੰਜਾਬੀ ਪਹਿਲਾਂ ਹੈ। ਗਵਰਨਰ ਨੇ ਵੀ ਇਸ ਮਾਮਲੇ 'ਚ, ਜਿਵੇਂ ਪਹਿਲਾਂ ਆਪਾਂ ਗਵਰਨਰਸ ਦੀ ਗੱਲ ਕਰਦੇ ਹਾਂ, ਕੋਈ ਟੁੱਚਰ ਜਿਹਨੂੰ ਕਹਿੰਦੇ ਟੁੱਚਰ ਨਹੀਂ ਡਾਹੀ, ਉਹਨਾਂ ਕਹਿੰਦਾ ਕਿ ਬੁਲਾਓ ਸੈਸ਼ਨ, ਗਵਰਨਰ ਨੇ ਪ੍ਰਵਾਨਗੀ ਦੇ ਦਿੱਤੀ। ਹੁਣ ਅੱਜ ਆਪਾਂ ਉਸ ਗੱਲ ਤੇ ਆਉਣਾ ਜਦੋਂ ਆਲ ਪਾਰਟੀ ਮੀਟਿੰਗ ਬੁਲਾਈ ਗਈ।
ਬਿਲਕੁਲ ਜੀ।
ਆਲ ਪਾਰਟੀ ਮੀਟਿੰਗ ਦੇ ਅੰਦਰ ਡਿਸਕਸ਼ਨ ਹੋਈ ਹੋਏਗੀ, ਸਾਰੀਆਂ ਪਾਰਟੀਆਂ ਨੇ ਆਪਣੇ ਵਿਊ ਪੁਆਇੰਟ ਦੱਸੇ ਹੋਣੇ ਆ ਪਾਣੀ ਦੇ ਮੁੱਦੇ ਤੇ, ਪਰ ਮੈਂ ਗੱਲ ਉਹ ਕਰ ਰਿਹਾ ਜੋ ਬਾਹਰ ਆ ਕੇ ਹੋਈ ਹੈ। ਕੱਲ੍ਹ ਨੂੰ ਕੋਈ ਮੀਡੀਆ ਵਾਲਾ, ਕੋਈ ਜਰਨਲਿਸਟ ਸਾਥੀ ਕਿਸੇ ਕੰਨ 'ਚ ਕੀ ਫੂਕ ਮਾਰਦਾ ਹੈ, ਕੀ ਨਹੀਂ ਮਾਰਦਾ, ਮੈਂ ਉਸ ਮੁੱਦੇ ਤੇ ਨਹੀਂ ਜਾਣਾ ਚਾਹਾਂਗਾ।
ਜੀ
ਮੈਂ ਉਸ ਮੁੱਦੇ ਦੀ ਗੱਲ ਕਰਦਾ ਜੋ ਸ਼ੀਸ਼ੇ ਵਾਂਗ ਸਾਰਿਆਂ ਦੇ ਸਾਹਮਣੇ ਹੈ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੀਡੀਆ ਨੂੰ ਕਾਨਫਰੰਸ ਕਰ ਰਹੇ, ਸੰਬੋਧਨ ਕਰ ਰਹੇ ਸੀ, ਕੌਣ ਕੌਣ ਜਿਹੜੇ ਨਾਲ ਬੈਠੇ ਸੀ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਬੈਠੇ ਸੀ ਸੁਨੀਲ ਜਾਖੜ, ਦੂਜੇ ਪਾਸੇ ਬੈਠੇ ਸੀ ਬਲਵਿੰਦਰ ਭੁੰਦੜ ਜਾਣੀ ਸ਼੍ਰੋਮਣੀ ਅਕਾਲੀ ਦਲ ਦੇ ਭੁੰਦੜ ਸਾਹਿਬ, ਕੱਦਾਵਰ ਸਭ ਤੋਂ ਪੁਰਾਣੇ ਆਗੂ, ਪੋਲੀਟਿਕਸ ਵੀ ਪੰਜਾਬ ਦੇ ਵੱਡੇ ਕੱਦਾਵਰ ਆਗੂ ਸੁਨੀਲ ਜਾਖੜ, ਇੱਕ ਨਾਂ ਹੈ ਪੰਜਾਬ ਦੇ ਜਾਖੜ ਦਾ, ਬੇਸ਼ੱਕ ਭਾਜਪਾ ਦੀ ਨੁਮਾਇੰਦਗੀ ਕਰਦੇ ਆ ਪਰ ਮੁੱਖ ਮੰਤਰੀ ਦੇ ਨਾਲ ਬੈਠੇ ਕਾਂਗਰਸ ਦੇ ਨੁਮਾਇੰਦੇ ਰਜਿੰਦਰ ਬਾਜਵਾ, ਇੱਦਾਂ ਜਿਹੜੇ ਹੈਗੇ ਆ ਦੂਜੀਆਂ ਪਾਰਟੀਆਂ ਦੇ ਆਗੂ, ਬਾਕੀ ਡਿਫਰੈਂਟ ਜਿਹੜੇ ਹੈਗੇ ਬਸਪਾ ਦੇ ਆਗੂ, ਸਾਰੇ ਨੁਮਾਇੰਦੇ ਜਿਹੜੇ ਉੱਥੇ ਉਸ ਮੀਟਿੰਗ ਦੇ ਵਿੱਚ ਜਿਹੜੀ ਬਾਅਦ ਆਏ, ਜਿਹੜਾ ਪ੍ਰੈਸ ਕਾਨਫਰੰਸ 'ਚ ਬੈਠੇ, ਔਰ ਪ੍ਰੈਸ ਕਾਨਫਰੰਸ 'ਚ ਮੀਡੀਆ ਵਾਲੇ ਕਰਮਚਾਰੀਆਂ ਨੇ ਵੀ, ਮਿੱਤਰਾਂ ਨੇ ਕੋਸ਼ਿਸ਼ ਕੀਤੀ ਕਿ ਥੋੜ੍ਹਾ ਜਿਹਾ ਇੱਦਾਂ ਦੇ ਸਵਾਲ ਚੁੰਡੀ ਵੱਢ ਕੇ ਦੇਖੀ ਜਾਵੇ ਕਿ ਬੋਲੀ ਇੱਕੋ ਹੀ ਬੋਲਦੇ ਆ ਜਾਂ ਅੱਡੋ ਅੱਡੀ ਬੋਲਦੇ ਆ।
ਜੀ ਜੀ।
ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੇਖੋ ਅਸੀਂ ਸਾਰੇ ਇਕੱਠੇ ਬੈਠੇ ਹਾਂ, ਪਾਣੀਆਂ ਦੇ ਮੁੱਦੇ ਤੇ ਸਾਰੇ ਅਸੀਂ ਇੱਕ ਹੈ, ਸਾਰਿਆਂ ਨੇ ਹਮਾਇਤ ਦਿੱਤੀ ਹੈ, ਅਸੀਂ ਸਾਂਝੇ ਤੌਰ ਤੇ ਜੋ ਵੀ ਗੱਲਾਂ ਡਿਸਕਸ਼ਨ ਹੋਈਆਂ ਵਿਧਾਨ ਸਭਾ 'ਚ ਵੀ ਵਿਚਾਰਾਂਗੇ। ਇਹ ਵੀ ਵਿਚਾਰ ਹੈ ਕਿ ਪ੍ਰਧਾਨ ਮੰਤਰੀ ਨੂੰ ਇਕੱਠੇ ਹੋ ਕੇ ਮਿਲਿਆ ਜਾਵੇ, ਉਸ ਮੁੱਦੇ ਤੇ ਵੀ ਵਿਚਾਰ ਕਰਾਂਗੇ, ਪਰ ਪਾਣੀਆਂ ਦੇ ਮੁੱਦੇ ਤੇ ਸਾਡੇ ਕਹਿੰਦੇ ਜਦੋਂ ਇਲੈਕਸ਼ਨ ਲੜਨੀ ਹੋਏਗੀ, ਮੌਕਾ ਹੋਏਗਾ, ਦੇਖ ਲਾਂਗੇ।
ਜੀ।
ਨਾਲ ਉਹਨਾਂ ਨੇ ਮੀਡੀਆ ਵਾਲੇ ਦੋਸਤਾਂ ਨੂੰ ਵੀ ਗੱਲ ਕੀਤੀ ਕਿ ਜੇ ਹੁਣ ਇੱਦਾਂ ਨਾ ਕਰਿਓ, ਆਪਣੀ TRP ਵਧਾਉਣ ਦੇ ਲਈ ਇੱਕ ਇੱਕ ਪਾਰਟੀ ਦਾ ਬੁਲਾ ਲਓ, ਦੂਜੀ ਦੂਜੀ ਪਾਰਟੀ ਦਾ ਬੁਲਾ ਲਓ ਤੇ ਫਿਰ ਆਪਸ ਵਿੱਚ ਲੜਾਉਣਾ ਸ਼ੁਰੂ ਕਰ ਦਿਓ। ਕਹਿੰਦੇ ਪਾਰਟੀਆਂ ਦੇ ਆਗੂ ਬੁਲਾਓ ਜ਼ਰੂਰ, ਘੱਟੋ ਘੱਟ ਤੁਸੀਂ ਵੀ ਕਹਿੰਦੇ ਪੰਜਾਬੀ ਹੋ, ਇੱਦਾਂ ਦੇ ਮੁੱਦੇ ਤੇ ਨਾ ਛੇੜੋ ਕਿ ਪਾਣੀਆਂ ਦੇ ਮੁੱਦੇ ਤੇ ਪੰਜਾਬੀਆਂ ਨੂੰ ਆਪਸ ਵਿੱਚ ਹੀ ਲੜਾਉਣਾ ਸ਼ੁਰੂ ਕਰ ਦਿਓ। ਮੀਡੀਆ ਨੂੰ ਬੇਨਤੀ ਕੀਤੀ ਔਰ ਖਾਸ ਤੌਰ ਤੇ ਮੈਂ ਕਹਿਣਾ ਚਾਹਾਂਗਾ ਭੁੰਦੜ ਸਾਹਿਬ ਔਰ ਜਾਖੜ, ਉਹਨਾਂ ਨੂੰ ਵੀ ਜਦੋਂ ਵਿੱਚ ਬੋਲਣ ਦਾ ਮੌਕਾ ਮਿਲਿਆ ਤਾਂ ਭੁੰਦੜ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਗੱਲ ਕਿ ਪੰਜਾਬ ਦਾ ਮੁੱਦਾ ਤੇ ਪਾਣੀਆਂ ਦਾ ਮੁੱਦਾ, ਇਸ ਮੁੱਦੇ ਤੇ ਕੋਈ ਦੋ ਰਾਏ ਹੋ ਨਹੀਂ ਸਕਦੀ, ਅਸੀਂ ਸਾਰੇ ਇਕੱਠੇ ਹਾਂ, ਇੱਕ ਮੁੱਠ ਹਾਂ।
ਜੀ
ਸ੍ਰੀ ਜਾਖੜ ਜਿਨ੍ਹਾਂ ਬਾਰੇ ਕਈ ਤਰ੍ਹਾਂ ਦਾ ਪਿਛਲੇ ਦਿਨਾਂ 'ਚ ਵਿਵਾਦ ਕਿ ਜੀ ਭਾਜਪਾ ਦੇ ਨੁਮਾਇੰਦੇ ਹੈ, ਕੀ ਕਹਿਣਗੇ, ਕਿੱਦਾਂ ਦੀ ਗੱਲ ਹੋਏਗੀ, ਉਹਨਾਂ ਨੇ ਕਿਹਾ ਕਿ ਪਹਿਲਾਂ ਮੈਂ ਪੰਜਾਬੀ ਹਾਂ, ਪੰਜਾਬ ਦੇ ਹਿੱਤਾਂ ਦੀ ਖਾਤਰ ਨਾਲ ਖੜਾ ਹਾਂ, ਜੇ ਜ਼ਰੂਰਤ ਪਏਗੀ ਮੈਨੂੰ ਕਹਿਣਗੇ, ਮੈਂ ਵੀ ਕਹਾਂਗਾ ਪ੍ਰਧਾਨ ਮੰਤਰੀ ਨੂੰ, ਬਲਕਿ ਮੁੱਖ ਮੰਤਰੀ ਆਪ ਜਿਹੜੇ ਹੈਗੇ ਆ ਉਹ ਗੱਲ ਕਰਨਗੇ, ਸਾਰਿਆਂ ਨੂੰ ਲੋੜ ਪਈ ਸਾਰੇ ਜਾਵਾਂਗੇ। ਔਰ ਪਾਣੀਆਂ ਦੇ ਮਾਮਲੇ ਤੇ ਸ੍ਰੀ ਜਾਖੜ ਨੇ ਸਪਸ਼ਟ ਕਿਹਾ ਕਿ ਅਸੀਂ ਸਾਰੇ ਇਸ ਮਾਮਲੇ ਦੇ ਨਾਲ ਖੜੇ ਹਾਂ।
ਜੀ।
ਹਾਲਾਂਕਿ ਜਾਖੜ ਸਾਹਿਬ ਦਾ ਸੁਭਾਅ ਹੈ, ਸੰਜਮ ਨਾਲ ਫਿਰ ਵੀ ਗੱਲ ਕਰਦੇ ਆ। ਉਹਨਾਂ ਨੇ ਇਹ ਨਹੀਂ ਕਿਹਾ ਕਿ ਵੀ ਇਹ ਛਿੰਗੜੀ ਕਿਹਨੇ ਛੇੜੀ,
ਹੂੰ
ਆਪਾਂ ਸਾਰੇ ਜਾਣਦੇ ਹਾਂ, ਆਪਾਂ ਪਿਛਲੇ ਦਿਨਾਂ 'ਚ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਦੇ ਰਹਿੰਦੇ ਹਾਂ।
ਜੀ
ਛਿੰਗੜੀ ਦਾ ਛੇੜੀ ਹਰਿਆਣੇ ਵਾਲਿਆਂ ਨੇ, ਕਿਉਂਕਿ ਪਾਣੀ ਦੇ ਹਰਿਆਣੇ ਵਾਲਿਆਂ ਨੇ ਮੰਗਿਆ ਨਾ, ਪੰਜਾਬ ਵਾਲਿਆਂ ਨੇ ਤਾਂ ਪਹਿਲਾਂ ਹੀ 4000 ਕਿਊਸਿਕ ਪਾਣੀ ਦਿੱਤਾ ਸੀ।
ਜੀ ਹੂੰ
ਸੋ ਜਾਖੜ ਸਾਹਿਬ ਨੇ ਇੰਨੀ ਗੱਲ ਜ਼ਰੂਰ ਬਚਤ ਕੀਤੀ ਕਿ ਨਾਂ ਨਹੀਂ ਲਿਆ, ਪਰ ਉਹਨਾਂ ਨੇ ਸਾਫ਼ ਕਹੀ ਕਿ ਜਦੋਂ ਬਾਰਡਰ ਤੇ ਤਣਾਅ ਦੀ ਸਥਿਤੀ ਹੋਵੇ, ਪਾਕਿਸਤਾਨ ਤੇ ਭਾਰਤ ਆਹਮਣੋ ਸਾਹਮਣੇ ਖੜੇ ਹੋਣ, ਉਸ ਵੇਲੇ ਇਹੋ ਜਿਹੀ ਛਿੰਗੜੀ ਛੇੜਨ ਦੀ ਲੋੜ ਨਹੀਂ ਸੀ, ਇਹ ਮੁੱਦਾ ਨਹੀਂ ਸੀ, ਇਹ ਗੱਲਬਾਤ ਨਾਲ ਵੀ ਨਿਬੇੜਿਆ ਜਾ ਸਕਦਾ। ਬਲਕਿ ਜਾਖੜ ਸਾਹਿਬ ਨੇ ਇਹ ਵੀ ਕਿਹਾ ਕਿ ਪੰਜਾਬੀਆਂ ਦਾ ਸੁਭਾਅ ਹੈ, ਖਾਸਾ ਪੰਜਾਬੀਆਂ ਦਾ, ਕਿ ਅਸੀਂ ਜਿਹੜੇ ਹੈਗੇ ਆ ਪਿਆਰ ਨਾਲ ਤਾਂ ਕੋਈ ਗੱਲ ਮੰਨਦੇ ਹਾਂ, ਤੇ ਕੋਈ ਧੱਕੇ ਨਾਲ ਲੈਣਾ ਚਾਹੇਗਾ ਤਾਂ ਕਹਿੰਦੇ ਸਾਹਿਬ ਜਿੱਦਾਂ ਉਹ ਬੋਲਦੇ ਆ ਕਿ ਸਾਹਿਬ ਧੱਕੇ ਨਾਲ ਇੱਦਾਂ ਦੀ ਗੱਲ ਹੋਣ ਦਿਆਂਗੇ।
ਜੀ ਹੂੰ ਜੀ।
ਸੋ ਜੋ ਕੋਈ ਸਾਰਾ ਨਿਤਾਰਾ ਸਾਹਮਣੇ ਆਇਆ, ਜਿਹੜੀ ਗੱਲ ਮੈਂ ਕਹਿ ਰਿਹਾ ਕਿ ਪਹਿਲੀ ਦਫਾ ਬੜੇ ਅਰਸੇ ਬਾਅਦ ਹੈ ਕਿ ਪੂਰਾ ਪੰਜਾਬ, ਪੋਲੀਟੀਕਲ ਪਾਰਟੀਆਂ ਪਾਣੀਆਂ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜਿਆ। ਮੈਂ ਕਹਾਂਗਾ ਕਿ ਪਿਛਲੇ ਦਿਨਾਂ ਦੀ ਪੋਲੀਟੀਕਲ ਤੌਰ ਤੇ 3 ਸਾਲ ਤੋਂ ਉੱਪਰ ਉਹਨਾਂ ਦੀ ਸਰਕਾਰ ਦਾ ਸਮਾਂ ਹੋ ਗਿਆ, ਹੋਰ ਵੀ ਉਹਨਾਂ ਦੀਆਂ ਵੱਡੀਆਂ ਪ੍ਰਾਪਤੀਆਂ ਹੋਣਗੀਆਂ, ਪੋਲੀਟੀਕਲ ਪਾਰਟੀਆਂ ਨਾਲ ਮਤਭੇਦ ਵੀ ਹੋਣਗੇ, ਪਰ ਇਸ ਮਾਮਲੇ ਤੇ ਜਿਹੜਾ ਪੰਜਾਬ ਦਾ ਇੱਕ ਵੱਡਾ ਪਾਣੀਆਂ ਦਾ ਮੁੱਦਾ ਆਇਆ, ਪਾਣੀਆਂ ਦੇ ਲੁੱਟ ਖੋਹ ਦਾ ਮਾਮਲਾ ਆਇਆ, ਤੇ ਉਹਨਾਂ ਨੇ ਸਮੁੱਚਾ ਪੰਜਾਬ ਯਾਨੀ ਪੱਬਾਂ ਭਾਰ ਜਿਹਨੂੰ ਕਹਿੰਦੇ ਆ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜਾ। ਵੱਡੀ ਗੱਲ ਹੈ। ਇਸ ਮੁੱਦੇ ਨਾਲ ਹੀ ਬਹੁਤ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਮਿਲਦੇ ਨਜ਼ਰ ਆਏ। ਜਦੋਂ ਸਾਰਾ ਪੰਜਾਬ ਇੱਕ ਥਾਂ ਖੜਾ ਹੋਏਗਾ, ਮੁੱਖ ਮੰਤਰੀ ਦੇ ਨਾਲ ਖੜਾ ਹੋਏਗਾ, ਤਾਂ ਮੈਨੂੰ ਨਹੀਂ ਲੱਗਦਾ ਕੋਈ ਪਾਣੀ ਦੀ ਬੂੰਦ ਜਿਹੜੀ ਹੈ ਪੰਜਾਬੀਆਂ ਦੇ ਬਗੈਰ ਪੁੱਛੇ ਤੋਂ ਕੋਈ ਲੈ ਸਕੇਗਾ। ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਅੱਜ ਕੇਂਦਰੀ ਗ੍ਰਹਿ ਸਕੱਤਰ ਵੱਲੋਂ ਵੀ 4 ਸੂਬਿਆਂ ਦੇ ਜੋ ਚੀਫ ਸੈਕਟਰੀ ਨੇ ਉਹਨਾਂ ਨਾਲ ਮੁਲਾਕਾਤ ਬੁਲਾਈ ਗਈ ਸੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? BBMB ਦੇ ਮੁੱਦੇ ਤੇ ਹੀ ਇਹ ਮੀਟਿੰਗ ਹੋਣੀ ਸੀ।
ਦੇਖੋ, ਵੈਸੇ ਤਾਂ ਕੇਂਦਰ ਨੇ ਜਿੱਦਾਂ ਮੈਂ ਅੱਗੇ ਵੀ ਕਿਹਾ ਵੀ ਛਿੰਗੜੀ ਛੇੜੀ ਹਰਿਆਣਾ ਵਾਲਿਆਂ ਨੇ, ਤੇ ਹਰਿਆਣਾ ਦੀ ਨੁਮਾਇੰਦਗੀ ਜਦੋਂ ਕੇਂਦਰ ਜਾਂਦੀ ਹੈ ਤਾਂ ਖੱਟੜ ਸਾਹਿਬ ਉੱਥੇ ਜਾ ਕੇ ਵੀ ਉਹੀ ਬੋਲੀ ਬੋਲਦੇ ਜਿਹੜੀ ਹਰਿਆਣਾ ਵਾਲੀ ਮੁੱਖ ਮੰਤਰੀ ਦੇ ਤੌਰ ਤੇ ਬੋਲਦੇ ਰਹੇ।
ਜੀ।
ਕੇਂਦਰ ਨੂੰ ਇੰਨੀ ਕਾਹਲ ਨਹੀਂ ਸੀ ਕਰਨੀ ਚਾਹੀਦੀ ਅੱਜ ਦੀ, ਬਲਕਿ ਜਿਹੜੀ ਸਰਬ ਪਾਰਟੀ ਆਲ ਪਾਰਟੀ ਮੀਟਿੰਗ ਹੋਈ ਹੈ ਉਹ ਬੜੀ ਸਦਭਾਵਨਾ ਵਾਲੇ ਮਾਹੌਲ 'ਚ ਹੋਈ ਹੈ। ਉਹਨਾਂ ਨੇ ਕੋਈ ਟਕਰਾਅ ਵਾਲੀ ਸਥਿਤੀ ਵੀ ਨਹੀਂ ਕੀਤੀ, ਪੰਜਾਬ ਦਾ ਪੱਖ ਪੇਸ਼ ਕੀਤਾ ਕਿ ਪੰਜਾਬ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ ਦੇਣ ਨੂੰ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੋਈ ਇੱਦਾਂ ਦੀ ਉਲਟੀ ਸਿੱਧੀ ਗੱਲ ਨਹੀਂ ਕਰਾਂਗੇ, ਕਿਸੇ ਦੇ ਖਿਲਾਫ ਨਹੀਂ ਗੱਲ ਕਰਾਂਗੇ, ਪਰ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕੱਠੇ ਹਾਂ।
ਜੀ
ਜਿਸ ਕਦਰ ਜਿਹੜਾ ਹੈਗਾ ਗ੍ਰਹਿ ਮੰਤਰਾਲੇ ਦੇ ਸੀਨੀਅਰ ਅਧਿਕਾਰੀ ਵੱਲੋਂ ਅੱਜ ਰਾਜਾਂ ਦੀ, ਵੱਖ-ਵੱਖ ਰਾਜਾਂ ਜਿਹਨਾਂ ਰਾਜਸਥਾਨ ਹੈ, ਹਿਮਾਚਲ ਹੈ, ਦਿੱਲੀ ਹੈ, ਪੰਜਾਬ ਹੈ, ਹਰਿਆਣਾ, ਉਹਨਾਂ ਦੇ ਮੁੱਖ ਸਕੱਤਰਾਂ ਨੂੰ ਤਲਬ ਕੀਤਾ, ਮੀਟਿੰਗ ਲਈ। ਮੁੱਦਾ ਕੀ ਹੈ? ਪਾਣੀਆਂ ਦੀ ਵੰਡ ਦਾ ਮਾਮਲਾ, ਖਾਸ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਜਿਸ ਕਦਰ ਹਰਿਆਣਾ ਨੂੰ ਪਾਣੀ ਦੇਣ ਦਾ ਸਵਾਲ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਪੰਜਾਬ ਤਾਂ ਇਹ ਕਹਿ ਰਿਹਾ ਕਿ ਅਸੀਂ ਤਾਂ ਪਾਣੀ ਪਹਿਲਾਂ ਹੀ ਦਿੱਤਾ ਹੈ, 4000 ਕਿਊਸਿਕ ਦਿੱਤਾ ਹੈ, ਅਸੀਂ ਤਾਂ ਘੱਟ ਕੀਤੀ ਨਹੀਂ, ਫਿਰ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਕੀਤਾ ਜਾ ਰਿਹਾ? ਸੋ ਕੇਂਦਰ ਨੂੰ ਥੋੜ੍ਹਾ ਜਿਹਾ ਸੰਜਮ ਤੋਂ ਕੰਮ ਲੈਣਾ ਚਾਹੀਦਾ ਸੀ। ਅੱਜ ਮੀਟਿੰਗ ਜ਼ਰੂਰ ਬੁਲਾ ਲਈ ਹੈ। ਹੁਣ ਮੀਟਿੰਗ ਕੀ ਹੋਏਗਾ? ਮੀਟਿੰਗ ਆਪਾਂ ਸਾਰੇ ਜਾਣਦੇ ਹਾਂ ਜੋ ਮੀਡੀਆ 'ਚ ਆਇਆ। ਦੇਖੋ ਕਿਸ ਕਦਰ ਜਿਹੜਾ ਅਧਿਕਾਰੀਆਂ ਦੇ ਰਾਤੋਂ ਰਾਤ ਤਬਾਦਲੇ ਕੀਤੇ ਗਏ। ਜਿਹੜਾ ਅਧਿਕਾਰੀ ਕਹਿੰਦਾ ਸੀ ਕਿ ਮੈਂ ਗਲਤ ਨਹੀਂ ਹੋਣ ਦਿਆਂਗਾ, ਉਹਨੂੰ ਬਦਲ ਦਿੱਤਾ ਗਿਆ। ਜਿਹੜਾ ਅਧਿਕਾਰੀ ਹਰਿਆਣਾ ਲਈ ਵੱਧ ਕੰਮ ਕਰ ਸਕਦਾ ਸੀ, ਉਹਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ। ਇਹਦੇ ਬਾਵਜੂਦ ਵੀ ਹੋਇਆ ਤਾਂ ਕੁਝ ਨਹੀਂ।
ਜੀ।
ਪੰਜਾਬ ਵਾਲਿਆਂ ਨੇ ਕਹਿਤਾ ਕਿ ਪਾਣੀ ਤਾਂ ਪੰਜਾਬ ਦੀ ਧਰਤੀ ਤੋਂ ਨਿਕਲ ਕੇ ਜਾਏਗਾ ਨਾ, ਜਿਹੜਾ ਹਿੱਸੇ ਨਾਲ ਬਣਦਾ ਉਹ ਤਾਂ ਰੋਕਾਂਗੇ ਨਹੀਂ, ਪਰ ਫਾਲਤੂ ਪਾਣੀ ਨਹੀਂ ਜਾਣ ਦਿਆਂਗੇ। ਇਹ ਪੰਜਾਬੀਆਂ ਨੇ ਕਹਿਤਾ ਤੇ ਪੰਜਾਬੀਆਂ ਦੇ ਸੁਭਾਅ ਬਾਰੇ ਸਾਰਾ ਦੇਸ਼ ਵੀ ਜਾਣਦਾ ਹੈ। ਜਾਖੜ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ, ਮਾਨ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ, ਭੂੰਦੜ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ। ਪਾਣੀ ਦੀ ਬੂੰਦ ਜੇ ਇੱਕ ਤਾਂ ਗਈ ਤਾਂ ਨਹੀਂ ਹੈ। ਸੋ ਜਿਹੜੀ ਅੱਜ ਦੀ ਮੀਟਿੰਗ ਬੁਲਾਈ ਗਈ ਹੈ ਕੇਂਦਰ ਵੱਲੋਂ, ਇਹਨਾਂ ਮੁੱਦਿਆਂ ਨੂੰ ਲੈ ਕੇ ਬੁਲਾਈ ਗਈ ਸੀ ਕਿ ਜੀ ਕਿਉਂ ਇਦਾਂ ਦੀਆਂ ਗੱਲਾਂ ਹੋਈਆਂ, ਮੀਟਿੰਗ ਤੋਂ ਬਾਅਦ ਸਾਹਮਣੇ ਆਏਗੀ ਸਾਰੀ ਸਥਿਤੀ। ਪਰ ਬੀਇੰਗ ਏ ਜਰਨਲਿਸਟ ਮੇਰੀ ਰਾਏ ਹੈ ਕਿ ਜਲਦਬਾਜ਼ੀ 'ਚ ਬੁਲਾਈ ਗਈ ਮੀਟਿੰਗ ਹੈ, ਕੋਈ ਐਸੀ ਐਮਰਜੈਂਸੀ ਵਾਲੀ ਗੱਲ ਨਹੀਂ ਸੀ। ਐਮਰਜੈਂਸੀ ਦੀਆਂ ਗੱਲਾਂ ਇਸ ਦੇਸ਼ ਵਾਸਤੇ ਹੋਰ ਬਹੁਤ ਹੈ। ਗ੍ਰਹਿ ਮੰਤਰਾਲੇ ਕੋਲੇ ਪਾਕਿਸਤਾਨ ਕਿੱਦਾਂ ਦੀ ਗੱਲ ਕਰ ਰਿਹਾ, ਪਾਕਿਸਤਾਨ ਦਾ ਅੱਜ ਵੀ ਪ੍ਰਧਾਨ ਮੰਤਰੀ ਕਿੱਦਾਂ ਦੀ ਬੋਲੀ ਬੋਲ ਰਿਹਾ, ਕਿੱਦਾਂ ਦੇ ਸਾਡੇ ਦੁਸ਼ਮਣ ਹੈ, ਕਿੱਦਾਂ ਦੀਆਂ ਗੂੰਦਾਂ ਗੁੰਦ ਰਿਹਾ, ਉਹਨਾਂ ਮੁੱਦਿਆਂ ਬਾਰੇ ਐਮਰਜੈਂਸੀ ਮੀਟਿੰਗ ਬੁਲਾਓ, ਰਾਤ ਬੁਲਾਓ, ਦਿਨੇ ਬੁਲਾਓ, ਬਣਦੀ ਹੈ। ਪਰ ਪੰਜਾਬ ਤੇ ਹਰਿਆਣਾ ਦੇ ਪਾਣੀਆਂ ਦੇ ਮੁੱਦੇ ਤੇ ਇਦਾਂ ਐਮਰਜੈਂਸੀ ਦੀ ਮੀਟਿੰਗ ਬੁਲਾਉਣੀ ਬਣਦੀ ਨਹੀਂ ਸੀ। ਮੈਂ ਤਾਂ ਇਹੀ ਰਾਏ ਦਿਆਂਗਾ ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਕੇਂਦਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਣੀ ਸੀ, ਇੱਕ ਮੁਲਾਕਾਤ ਹੋਣੀ ਸੀ, ਜਿਸ ਨੂੰ ਕਿ ਕੇਂਦਰ ਵੱਲੋਂ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਕਿਸਾਨਾਂ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਕਿ ਸੂਬਾ ਸਰਕਾਰ ਮੀਟਿੰਗ ਵਿੱਚ ਨਾ ਹੋਵੇ।
ਬਿਲਕੁਲ ਅਹਿਮ ਸਵਾਲ ਹੈ, ਸਾਡੇ ਦਰਸ਼ਕ ਸਾਰੇ ਜਾਣਦੇ ਹੈ। ਦੇਖੋ, ਜੇ ਅਸੀਂ ਗੱਲ ਕਹੀਏ ਤਾਂ ਸੱਚ ਜਿਹੜਾ ਉਹ ਸਾਰੇ ਦਰਸ਼ਕਾਂ ਦੇ ਸਾਹਮਣੇ ਹੈ। ਸਾਡਾ ਚੈਨਲ ਸੀ ਜਿਹੜਾ ਸਭ ਤੋਂ ਪਹਿਲਾਂ ਗੱਲ ਦੇ ਉੱਤੇ ਜ਼ੋਰਦਾਰ ਤਰੀਕੇ ਨਾਲ ਪਿਛਲੇ ਦਿਨਾਂ ਤੋਂ ਲਗਾਤਾਰ ਕਹਿ ਰਹੇ ਸੀ ਕਿ 4 ਮਈ ਦੀ ਮੀਟਿੰਗ ਹੋਣ ਦੀ ਕੋਈ ਸੰਭਾਵਨਾ ਨਹੀਂ। 4 ਮਈ ਨੂੰ ਜਿਹੜੀ ਮੀਟਿੰਗ ਕਿਸਾਨਾਂ ਦੀ ਤੇ ਕੇਂਦਰ ਸਰਕਾਰ ਨਾਲ ਤੈਅ ਕੀਤੀ ਗਈ ਹੈ, ਉਹ ਮੀਟਿੰਗ ਨਹੀਂ ਹੋਏਗੀ। ਕਿਉਂ? ਅਸੀਂ ਉਹਦਾ ਬਕਾਇਦਾ ਜ਼ਿਕਰ ਕੀਤਾ ਇਸ ਗੱਲ ਦਾ, ਮੀਟਿੰਗ ਹੋਈ। ਅੱਜ ਆਪਣੇ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਤਾਂ ਸਾਡੇ ਦਰਸ਼ਕ ਇਸ ਗੱਲ ਦਾ ਜਵਾਬ ਪਿਛਲੇ ਦਿਨਾਂ ਤੋਂ ਲਗਾਤਾਰ, ਕਿਉਂਕਿ ਸਾਡਾ ਚੈਨਲ ਹੈ ਜਿਹੜਾ ਗੱਲ ਕਹਿ ਰਿਹਾ ਸੀ ਕਿ ਮੀਟਿੰਗ ਨਹੀਂ ਹੋਏਗੀ ਔਰ ਸਾਡੀ ਗੱਲ ਸੱਚ ਸਾਬਤ ਹੋਈ ਹੈ ਕਿ ਉਹ ਮੀਟਿੰਗ ਨਹੀਂ ਹੋਈ। ਕੋਈ ਇਹ ਨਹੀਂ ਕਿ ਅਸੀਂ ਜੋਤਸ਼ੀ ਹਾਂ, ਜੋ ਪ੍ਰਸਥਿਤੀਆਂ ਮੁਤਾਬਕ ਬਣਦਾ ਹੀ ਇਹੀ ਸੀ ਜੋ ਅਸੀਂ ਬੋਲਿਆ।
ਜੀ।
ਕਿਸਾਨ ਆਗੂ ਡੱਲੇਵਾਲ ਸਾਹਿਬ ਤੇ ਉਹਨਾਂ ਦੇ ਹਮਾਇਤੀਆਂ ਨੇ ਕਹਿਤਾ ਕਿ ਪੰਜਾਬ ਦੇ ਮੰਤਰੀ ਹੋਣ, ਅਧਿਕਾਰੀ ਹੋਣ, ਜਿਹੜੀ ਕੇਂਦਰ ਨਾਲ 4 ਮਈ ਦੀ ਮੀਟਿੰਗ ਹੈ ਉਹਦੇ 'ਚ ਸ਼ਾਮਲ ਹੋਣ, ਤਾਂ ਕਹਿੰਦੇ ਅਸੀਂ ਮੀਟਿੰਗ ਬਾਈਕਾਟ ਕਰਾਂਗੇ। ਅਸੀਂ ਉਦੋਂ ਵੀ ਇਹੀ ਗੱਲ ਕਹਿ ਰਹੇ ਸੀ ਕਿ ਮੀਟਿੰਗ ਕਿੱਥੇ ਹੋ ਰਹੀ ਹੈ? ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ। ਪੰਜਾਬ ਨੂੰ ਆਪਾਂ ਕਹਿ ਰਹੇ ਹਾਂ ਕਿ ਮੀਟਿੰਗ 'ਚ ਸ਼ਾਮਲ ਨਹੀਂ ਹੋਣ ਦਿਆਂਗੇ, ਤਾਂ ਫਿਰ ਕੇਂਦਰ ਮੀਟਿੰਗ ਕਿਸ ਤਰ੍ਹਾਂ ਆ ਸਕਦਾ? ਕੇਂਦਰ ਵੀ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਸੰਵਿਧਾਨਿਕ ਤਰੀਕੇ ਨਾਲ ਚੱਲਦੇ ਆ। ਜੇ ਸੂਬੇ ਦੇ ਕਿਸਾਨ ਮਸਲੇ ਦੀ ਗੱਲ ਕਰਨੀ ਹੋਵੇ, ਜੇ ਸੂਬੇ ਦੀ ਰਾਜਧਾਨੀ 'ਚ ਗੱਲ ਹੋ ਰਹੀ ਹੋਵੇ, ਆਪਾਂ ਕਹੀਏ ਕਿ ਉਹਨਾਂ ਦੇ ਨੁਮਾਇੰਦੇ ਆਉਣ ਨਾ ਦੇਈਏ, ਤਾਂ ਹੋਣ ਦੀ ਸੰਭਾਵਨਾ ਹੀ ਕੋਈ ਨਹੀਂ ਸੀ। ਦੂਜੀ ਗੱਲ, ਹਾਲਾਂਕਿ ਉਸ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮੁਲਤਵੀ ਕੀਤੀ ਗਈ ਹੈ, ਕੋਈ ਜ਼ਿਕਰ ਨਹੀਂ ਕੀਤਾ ਗਿਆ, ਪਰ ਇਹ ਵੀ ਵੱਡੀ ਪੋਸੀਬਿਲਿਟੀ ਹੈ ਜੋ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਜਿਹੜੀ ਸਥਿਤੀ ਬਣੀ ਵੀ ਹੈ ਇਸ ਵੇਲੇ, ਜਦੋਂ ਆਪਾਂ ਗੱਲ ਕਰਦੇ ਹਾਂ ਪਾਕਿਸਤਾਨ ਦੀ ਭਾਰਤ ਦੀ ਤਣਾਅ ਵਾਲੀ ਸਥਿਤੀ, ਉਹਦੇ ਚੱਲਦਿਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਦਾ ਜਿਹੜਾ ਹੋਣਾ ਉਹ ਬੜੀ ਸੰਭਾਵਨਾ ਘੱਟ ਹੁੰਦੀ ਹੈ। ਇਸ ਤੋਂ ਵੀ ਅਗਲੀ ਗੱਲ, ਪੰਜਾਬ ਹੋਵੇ, ਹਰਿਆਣਾ ਹੋਵੇ, ਪਾਣੀਆਂ ਦੇ ਮੁੱਦੇ ਤੇ ਜਿਸ ਤਰ੍ਹਾਂ ਦੀ ਉਲਝਣ ਪੈਦਾ ਹੋਈ ਹੈ, ਜਿਸ ਤਰ੍ਹਾਂ ਦਾ ਟਕਰਾਅ ਪੈਦਾ ਹੋਇਆ ਸੀ, ਉਸ ਟਕਰਾਅ ਦੇ ਚੱਲਦਿਆਂ ਵੀ ਮੀਟਿੰਗ ਦੀ ਪੋਸੀਬਿਲਿਟੀ ਨਹੀਂ ਸੀ, ਕਿਉਂਕਿ ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੀ ਪੰਜਾਬ ਸਰਕਾਰ, ਤਾਂ ਕਿਵੇਂ ਹੋ ਸਕਦਾ ਕਿ ਮੀਟਿੰਗ ਜੇ ਪਾਣੀਆਂ ਦਾ ਮੁੱਦਾ ਆਉਂਦਾ ਤਾਂ ਫਿਰ ਕੀ ਸਵਾਲ ਹੋਣਾ ਸੀ ਕੇਂਦਰ ਕੋਲੇ, ਕੀ ਜਵਾਬ ਹੋਣਾ ਸੀ?
ਜੀ
ਸੋ ਸਾਰੇ ਕਾਸੇ ਦੇ ਚੱਲਦਿਆਂ ਆਪਾਂ ਪਹਿਲਾਂ ਵੀ ਕਹਿ ਰਹੇ ਸੀ ਕਿ ਕੋਈ ਪੋਸੀਬਿਲਿਟੀ ਨਹੀਂ ਹੈ।
ਜੀ
ਸੋ 4 ਮਈ ਦੀ ਮੀਟਿੰਗ ਜਿਹੜੀ ਰੱਦ ਹੋ ਗਈ ਹੈ, ਰੱਦ ਹੀ ਨਹੀਂ ਹੋਈ, ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ 'ਚ ਅਨਿਸ਼ਚਿਤ ਸਮੇਂ ਲਈ ਰੱਦ ਹੋ ਗਈ ਹੈ। ਪਤਾ ਨਹੀਂ ਅੱਗੇ ਮੀਟਿੰਗ ਹੋਏਗੀ ਨਹੀਂ ਹੋਏਗੀ, ਪਰ ਘੱਟੋ ਘੱਟ ਲੰਬੇ ਸਮੇਂ ਲਈ ਮੀਟਿੰਗ ਜਿਹੜੀ ਹੈ ਮੁਲਤਵੀ ਹੁੰਦੀ ਨਜ਼ਰ ਆ ਰਹੀ ਹੈ। ਕਿਹਾ ਜਾ ਸਕਦਾ ਹੈ ਬਦਕਿਸਮਤੀ ਹੈ ਫਾਰਮਰ ਦੀ, ਕਿਸਾਨਾਂ ਦੀ, ਕਿਸਾਨ ਅੰਦੋਲਨ ਦੀ, ਕਿ ਜਿਹੜਾ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੋਂ ਚੱਲਿਆ, ਜਿਸ ਅੰਦੋਲਨ ਨੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ, ਉਹ ਅੰਦੋਲਨ ਚੱਲਦਾ ਚੱਲਦਾ ਸ਼ੰਭੂ ਤੇ ਖਨੌਰੀ ਬਾਰਡਰ ਦੀਆਂ ਬਰੂਹਾਂ ਤੇ ਆ ਗਿਆ। ਸਾਲ ਤੋਂ ਵਧੇਰੇ ਸਮਾਂ ਲੜਾਈ ਲੜੀ, ਬੜੀਆਂ ਕੁਰਬਾਨੀਆਂ ਦਿੱਤੀਆਂ, ਗਰਮੀਆਂ ਦੇਖੀਆਂ, ਸਰਦੀਆਂ ਦੇਖੀਆਂ, ਬਾਰਿਸ਼ਾਂ ਝੱਲੀਆਂ, ਜਾਨਾਂ ਵੀ ਗਵਾਈਆਂ।
ਜੀ।
ਉਹਦੇ ਬਾਵਜੂਦ ਵੀ ਕੋਈ ਗੱਲ ਜਿਹੜੀ ਹੈ, ਡਾਇਲਾਗ ਜਿਹੜਾ ਹੋਣਾ ਸੀ, ਡਾਇਲਾਗ ਵੀ ਸਿਰੇ ਨਹੀਂ ਲੱਗਿਆ, ਗੱਲਬਾਤ ਵੀ ਕਿਸੇ ਸਿਰੇ ਨਹੀਂ ਲੱਗੀ।
ਹੂੰ
ਘੱਟੋ ਘੱਟ ਦਿੱਲੀ ਮੋਰਚੇ ਬਾਰੇ ਇਹ ਗੱਲ ਤਾਂ ਕਹੀ ਜਾ ਸਕਦੀ ਸੀ ਨਾ ਕਿ ਚਲੋ ਜੀ ਜਿੱਦਾਂ ਵੀ ਹੋਇਆ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਤਾਂ ਤਾਂ ਪੰਜਾਬ ਨੂੰ ਵਾਪਸ ਆਏ। ਹੁਣ ਸ਼ੰਭੂ ਤੇ ਖਨੌਰੀ ਬਾਰਡਰ ਦਾ ਮੋਰਚਾ, ਐਡਾ ਵੱਡਾ ਮੋਰਚਾ, ਕੁਰਬਾਨੀਆਂ ਦਿੱਤੀਆਂ, ਪੰਜਾਬੀਆਂ ਨੇ ਡਟ ਕੇ ਹਮਾਇਤ ਵੀ ਦਿੱਤੀ, ਪਰ ਜਿਸ ਕਦਰ ਮੋਰਚਾ ਖਦੇੜਿਆ ਗਿਆ ਆਪਣਾ ਸਵਾਲ। ਹੁਣ ਡਾਇਲਾਗ ਵੀ ਟੁੱਟ ਗਿਆ। ਜੇ ਪ੍ਰਾਪਤੀ ਕੋਈ ਨਾ ਹੋਵੇ ਇਸ ਇਸ਼ੂ ਦੇ ਉੱਤੇ, ਚਾਹੇ ਸਵਾਲ ਸਰਕਾਰਾਂ ਤੇ ਉੱਠਣ, ਚਾਹੇ ਲੀਡਰਸ਼ਿਪ ਤੇ ਉੱਠਣ, ਸਵਾਲ ਤਾਂ ਉੱਠਣਗੇ ਉੱਠਣਗੇ ਕਿ ਆਖਰ ਕਿਸਾਨ ਅੰਦੋਲਨ ਇਸ ਸਥਿਤੀ ਤੱਕ, ਇਸ ਨਿਗਾਰ ਤੱਕ ਕਿਵੇਂ ਪਹੁੰਚ ਗਿਆ ਤੇ ਕੌਣ ਹੈ ਇਹਦੇ ਲਈ ਜ਼ਿੰਮੇਵਾਰ?
ਜੀ
ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਮੈਂ ਇੱਕ ਹੋਰ ਸਵਾਲ ਲੈਣਾ ਚਾਹਾਂਗਾ ਪਾਣੀ ਦੇ ਮਾਮਲੇ ਤੇ ਹੀ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਕਿ ਪੰਜਾਬ ਦੇ ਪਾਣੀ ਕੇਵਲ ਪੰਜਾਬ ਦੇ ਨੇ।
ਜਥੇਦਾਰ ਅਕਾਲ ਤਖਤ ਸਾਹਿਬ ਗੜਗੱਜ ਸਾਹਿਬ, ਮੈਂ ਦੇਖਦਾ ਕਿ ਬੜੇ ਸਰਗਰਮੀ ਨਾਲ ਜਿਹੜੇ ਹੈਗੇ ਪੰਥਕ ਮੁੱਦਿਆਂ ਤੋਂ ਇਲਾਵਾ ਜਿਹੜੇ ਸਮਾਜਿਕ ਮੁੱਦੇ ਉਹਨਾਂ ਦੀ ਗੱਲ ਵੀ ਕਰਦੇ ਆ। ਬੜਾ ਚੰਗਾ ਮਾਮਲਾ, ਕਿਉਂਕਿ ਜਿਸ ਭਾਈਚਾਰੇ ਦੀ ਗੱਲ ਕਰਦੇ ਆ, ਜਿਸ ਪੰਥ ਦੀ ਨੁਮਾਇੰਦਗੀ ਕਰਦੇ ਆ, ਉਹ ਪੰਥ ਵੀ ਤਾਂ ਵੱਡੀ ਗਿਣਤੀ ਜਿਹੜਾ ਹੈਗਾ ਕਿਸਾਨੀ ਹੈ ਨਾ, ਕਿਸਾਨੀ ਨਾਲ ਹੀ ਜੁੜਿਆ, ਉਹਨਾਂ ਦਾ ਧੰਦਾ ਹੀ ਕਿੱਤਾ ਹੀ ਕਿਸਾਨੀ ਹੈ। ਤੇ ਜੇ ਕਿਸਾਨੀ ਨੂੰ ਪਾਣੀ ਨਹੀਂ ਮਿਲੇਗਾ ਤਾਂ ਪੰਥ ਤਾਂ ਬੇਚੈਨ ਹੋਏਗਾ ਹੀ ਹੋਏਗਾ। ਸੋ ਗੜਗੱਜ ਸਾਹਿਬ ਨੇ ਠੀਕ ਸਟੈਂਡ ਲਿਆ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ ਜੋ ਕੁਝ ਪੰਜਾਬ ਨਾਲ ਹੋ ਰਿਹਾ, ਧੱਕਾ ਹੋ ਰਿਹਾ, ਪੰਜਾਬੀਆਂ ਕੋਲੇ ਕੋਈ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ।
ਜੀ
ਇਸੇ ਕਰਕੇ ਆਪਾਂ ਕੱਲ੍ਹ ਵੀ ਇਹ ਗੱਲ ਕਹਿ ਰਹੇ ਸੀ, ਅੱਜ ਵੀ ਇਸ ਮੁੱਦੇ ਤੇ ਆਪਾਂ ਜੋ ਚਰਚਾ ਕਰ ਰਹੇ ਹਾਂ, ਹਰਿਆਣਾ ਦੇ ਮੁੱਖ ਮੰਤਰੀ ਨੇ ਭਾਈ ਕਨ੍ਹਈਆ ਦੀ ਗੱਲ ਕੀਤੀ। ਆਪਾਂ ਕੱਲ੍ਹ ਵੀ ਕਿਹਾ ਸੀ ਕਿ ਉਹਨਾਂ ਨੂੰ ਭਾਈ ਕਨ੍ਹਈਆ ਦੇ ਪਿਛੋਕੜ ਦਾ ਹੀ ਨਹੀਂ ਪਤਾ। ਭਾਈ ਕਨ੍ਹਈਆ ਇਹ ਨਹੀਂ ਸੀ ਕਰ ਰਹੇ ਕਿ ਇੱਕ ਪਿਆਸੇ ਦੇ ਮੂੰਹ ਚੋਂ ਪਾਣੀ ਖੋਹ ਕੇ ਕਿਸੇ ਹੋਰ ਨੂੰ ਪਿਆ ਰਹੇ ਹੋਣ। ਪਿਆਸਿਆਂ ਨੂੰ ਪਾਣੀ ਪਿਆਉਣਾ ਵੱਖਰੀ ਗੱਲ ਹੈ, ਪਰ ਪਿਆਸੇ ਦੇ ਕੋਲੋਂ ਪਾਣੀ ਖੋਹਣਾ ਇੱਕ ਵੱਖਰੀ ਗੱਲ ਹੈ।
ਹੂੰ ਜੀ।
ਸੋ ਕਿਧਰੇ ਲੱਗਦਾ ਹਰਿਆਣਾ ਦੇ CM ਨੂੰ ਇਸ ਗੱਲ ਦੀ ਸਮਝ ਨਹੀਂ ਪਈ। ਗੜਗੱਜ ਸਾਹਿਬ ਵੀ ਇਸੇ ਮੁੱਦੇ ਤੇ ਗੱਲ ਕਰ ਰਹੇ ਕਿ ਜਦੋਂ ਪੰਜਾਬ ਕੋਲੇ ਪਾਣੀ ਨਹੀਂ ਫਾਲਤੂ, ਤਾਂ ਪਾਣੀ ਦਿੱਤਾ ਜਾ ਸਕਦਾ ਹੈ। ਉਹ ਕਹਿੰਦੇ ਮਾਨਵਤਾ ਦੇ ਆਧਾਰ ਦੀ ਗੱਲ ਹੈ, ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਵੱਖਰੀ ਗੱਲ ਹੈ, ਪਰ ਜਿਸ ਪੰਜਾਬ ਦੇ ਬੱਚਿਆਂ ਨੂੰ, ਜਿਸ ਪੰਜਾਬ ਦੀ ਖੇਤੀ ਨੂੰ ਪਾਣੀ ਦੀ ਜ਼ਰੂਰਤ ਹੈ, ਉਹਨਾਂ ਦੇ ਮੂੰਹ ਚੋਂ ਪਾਣੀ ਕੱਢ ਕੇ ਹੋਰ ਕਿਸੇ ਨੂੰ ਕਿਵੇਂ ਦਿੱਤਾ ਜਾ ਸਕਦਾ ਹੈ?
ਜੀ ਜੀ ਹੂੰ
ਸੋ ਗੜਗੱਜ ਸਾਹਿਬ ਨੇ, ਮੈਂ ਸਮਝਦਾ ਉਹਨਾਂ ਦੇ ਸੁਨੇਹੇ ਦੇ ਨਾਲ ਇਸ ਅੰਦੋਲਨ ਨੂੰ ਖਾਸ ਤੌਰ ਤੇ ਜੋ ਉਹਨਾਂ ਨੂੰ ਇੱਕ ਵੱਡਾ ਥਾਪੜਾ ਮਿਲੇਗਾ।
ਜੀ ਬਿਲਕੁਲ।
ਜੀ।
ਸਿੱਧੂ ਸਾਹਿਬ, ਬੀਤੀ ਸ਼ਾਮ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਝੱਖੜ ਹਨੇਰੀ ਪੰਜਾਬ ਦੇ ਵਿੱਚ ਝੁੱਲੀ ਹੈ ਔਰ ਇਸ ਦੌਰਾਨ ਮੰਡੀਆਂ ਦੇ ਪ੍ਰਬੰਧਾਂ ਦਾ ਕਾਫੀ ਹੱਦ ਤੱਕ ਜੋ ਪਰਦਾ ਇੱਕ ਰੱਖਿਆ ਸੀ ਸਰਕਾਰ ਨੇ, ਉਹ ਖੁੱਲ੍ਹਦਾ ਨਜ਼ਰ ਆ ਰਿਹਾ ਹੈ ਔਰ ਮੰਡੀਆਂ ਦੇ ਪ੍ਰਬੰਧ ਧਰੇ ਦੇ ਧਰੇ ਰਹਿ ਗਏ ਨੇ, ਮੰਡੀਆਂ 'ਚ ਪਾਣੀ ਭਰ ਗਿਆ ਹੈ, ਕਣਕਾਂ ਭਿੱਜ ਗਈਆਂ ਨੇ।
ਦੇਖੋ, ਬਹੁਤ ਵੱਡਾ ਅਹਿਮ ਸਵਾਲ ਹੈ। ਵੈਸੇ ਤਾਂ ਇਹ ਸਵਾਲ ਮੈਂ ਕਹਿੰਦਾ ਕਿ ਬੀਇੰਗ ਜਰਨਲਿਸਟ ਕਾਫੀ ਸਮੇਂ ਤੋਂ ਮੈਂ ਇਸ ਨੂੰ ਦੇਖਦਾ ਆ ਰਿਹਾ ਕਿ ਪੰਜਾਬ 'ਚ ਜਿਹੜੇ ਗੋਡਾਊਨਸ ਹੈ, ਉਹਨਾਂ ਦਾ ਪ੍ਰਬੰਧ ਹੀ ਨਹੀਂ ਸਹੀ ਢੰਗ ਨਾਲ। ਜਦੋਂ ਕਣਕ ਖਰੀਦੀ ਜਾਂਦੀ ਹੈ, ਇੰਨੇ ਵੱਡੀ ਪੱਧਰ ਤੇ ਪੰਜਾਬ ਅਨਾਜ ਪੈਦਾ ਕਰਦਾ ਹੈ, ਚਾਹੇ ਕੇਂਦਰ ਸਰਕਾਰ ਹੋਵੇ, ਹੁਣ ਰੂਰਲ ਡਿਵੈਲਪਮੈਂਟ ਜਿਹੜਾ ਫੰਡਸ ਹੈਗੇ ਉਹ ਰੋਕੇ ਹੋਏ ਆ। ਦੇਖੋ, ਸੜਕਾਂ ਲਈ ਫੰਡ ਹੀ ਨਹੀਂ ਮੁਹੱਈਆ ਕੀਤੇ ਜਾ ਰਹੇ। ਜੇ ਆਪਾਂ ਇਹਨਾਂ ਤੋਂ ਆਸ ਕਰੀਏ, ਤਵੱਕੋ ਕਰੀਏ ਕਿ ਵੱਡੇ ਵੱਡੇ ਗੋਦਾਮ ਬਣਾ ਕੇ ਦੇ ਦੇਗਾ ਕੇਂਦਰ, ਤਾਂ ਮੈਨੂੰ ਲੱਗਦਾ ਸੁਪਨਾ ਹੀ ਹੋਏਗਾ। ਸੋ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਲੱਖਾਂ ਟਨ ਜਿਹੜਾ ਖਾਣਾ ਹੈ, ਅਨਾਜ ਹੈ, ਕਣਕ ਹੈ, ਉਹ ਇਸ ਤਰੀਕੇ ਦੇ ਨਾਲ ਬਰਬਾਦ ਹੋ ਜਾਂਦਾ ਕਿ ਖੁੱਲ੍ਹੇ ਆਕਾਸ਼ ਥੱਲੇ ਪਿਆ ਹੁੰਦਾ, ਤਰਪਾਲਾਂ ਦੇ ਕੇ ਰੱਖ ਦਿੰਦੇ ਆ।
ਜੀ।
ਹੁਣ ਤਰਪਾਲਾਂ ਕਿਤੇ ਪੰਜਾਬ 'ਚ ਆਪਾਂ ਜਾਣਦੇ ਹਾਂ ਹਨੇਰੀਆਂ ਆਉਂਦੀਆਂ, ਕਿਤੇ ਮੀਂਹ ਪੈਂਦਾ, ਝੱਖੜ ਝੁੱਲਦੇ ਆ, ਤਰਪਾਲਾਂ ਉੱਡ ਜਾਂਦੀਆਂ, ਕਣਕ ਬਰਬਾਦ ਹੁੰਦੀ ਹੈ।
ਹੂੰ ਜੀ
ਸੋ ਢੁਕਵਾਂ ਪ੍ਰਬੰਧ ਨਹੀਂ, ਪੰਜਾਬ ਆਪਣੇ ਤੌਰ ਤੇ ਐਡਾ ਵੱਡਾ ਪ੍ਰਬੰਧ ਕਰ ਨਹੀਂ ਸਕਦਾ।
ਹੂੰ
ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਪੰਜਾਬ ਅਨਾਜ ਪੈਦਾ ਕਰ ਰਿਹਾ ਤਾਂ ਸੰਭਾਲਣ ਦੀ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ।
ਜੀ।
ਉੱਦਾਂ ਕੇਂਦਰ ਬੜਾ ਵੱਡਾ ਦਾਅਵਾ ਕਰਦਾ ਕਿ ਦੇਖੋ ਜੀ, ਅਸੀਂ ਕਰੋੜਾਂ ਕਰੋੜਾਂ ਲੋਕਾਂ ਨੂੰ ਮੁਫਤ ਅਨਾਜ ਦਿੰਦੇ ਹਾਂ, ਅਨਾਜ ਦੀ ਲੋੜ ਪੂਰੀ ਕਰਦੇ ਹਾਂ, ਪਰ ਜਿਹੜਾ ਅਨਾਜ ਪੈਦਾ ਹੈ, ਅਸੀਂ ਪਾਣੀਆਂ ਦੇ ਮੁੱਦੇ ਦੀ ਲੜਾਈ ਤਾਂ ਲੜ ਰਹੇ ਹਾਂ ਕਿ ਇੰਨੇ ਕੁ ਪਾਣੀ ਕਿਸੇ ਸੂਬੇ ਨੂੰ ਫਾਲਤੂ ਦਿੱਤਾ ਜਾਵੇ, ਜਿਹੜਾ ਲੱਖਾਂ ਟਨ ਅਨਾਜ ਪੈਦਾ ਹੈ ਦੇ ਦੇ ਲੋਕਾਂ ਦਾ ਢਿੱਡ ਭਰਦਾ, ਭੁੱਖਿਆਂ ਨੂੰ ਅਨਾਜ ਦਿੰਦਾ ਹੈ, ਉਹ ਅਨਾਜ ਢੱਕਣ ਦਾ, ਉਹਦੇ ਸਾਂਭਣ ਦਾ ਪ੍ਰਬੰਧ ਨਹੀਂ ਕੀਤਾ ਗਿਆ। ਹੁਣ 75 ਸਾਲ ਤੋਂ ਕਹਿ ਲਈਏ ਲੰਬੇ ਸਮੇਂ ਤੋਂ ਪਿਛਲੇ ਚਾਹੀਦੇ ਚ ਕਾਂਗਰਸ ਦੀ ਸਰਕਾਰ ਰਹੀ ਹੋਵੇ, ਹੁਣ ਪਿਛਲੇ ਕਾਫੀ ਅਰਸੇ ਤੋਂ ਮੋਦੀ ਸਾਹਿਬ ਦੀ ਸਰਕਾਰ ਹੈ, ਯਾਨੀ ਇਸ ਮਾਮਲੇ 'ਚ ਕੋਈ ਵੀ ਧਿਆਨ ਤਵੱਜੋ ਨਹੀਂ ਹੈ। ਉਹਦੀ ਵਜ੍ਹਾ ਹੈਗੀ ਆ ਮੰਡੀਆਂ ਦੀ ਇੰਨੀ ਦੁਰਦਸ਼ਾ ਹੈ। ਹੁਣ ਹਾਲਾਂਕਿ ਬਹੁਤ ਭਾਰੀ ਬਾਰਿਸ਼ ਨਹੀਂ ਹੋਈ, ਕੋਈ ਥਾਵਾਂ ਤੇ ਬਾਰਿਸ਼ ਹੋਈ ਹੈ, ਜ਼ਿਆਦਾ ਵੀ ਹੋਈ ਹੋਏਗੀ ਉੱਥੇ ਜਿੱਥੇ ਥੋੜੀ ਜ਼ਿਆਦਾ ਹੋ ਗਈ, ਮੰਡੀਆਂ 'ਚ ਪਾਣੀ ਭਰ ਗਿਆ, ਬੋਰੀਆਂ ਪਾਣੀ ਦੇ ਵਿੱਚ ਪਈਆਂ ਉਸ ਤਰੀਕੇ ਨਾਲ ਭਿੱਜ ਰਹੀਆਂ। ਜਿੱਥੇ ਕਿਤੇ ਥੋੜੀ ਬਹੁਤੀ ਫਸਲ ਹੋਈ ਹੈ, ਫਸਲ ਤਾਂ ਜਿਹੜੀ ਖੇਤਾਂ 'ਚ ਖੜੀ ਹੈ ਉਹ ਤਾਂ ਬਰਬਾਦ ਹੋਣੀ ਹੋਣੀ ਹੈ, ਮੰਡੀਆਂ 'ਚ ਪਈ ਫਸਲ ਵੀ ਬਰਬਾਦ ਹੋ ਗਈ ਹੈ। ਸੋ ਸਮਿਆਂ ਦੀਆਂ ਸਰਕਾਰਾਂ, ਚਾਹੇ ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ, ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਅਨਾਜ ਕੋਈ ਇਹ ਤਾਂ ਹੈ ਨਹੀਂ ਕਿ ਅਚਾਨਕ ਆਉਂਦਾ, ਹਰ ਸਾਲ ਅਨਾਜ ਦੀ ਫਸਲ ਆਉਂਦੀ ਹੈ, ਪਰ ਉਹਨੂੰ ਖਰੀਦਣ ਤੱਕ ਵੀ ਬੜੀ ਮੁਸ਼ਕਲ ਨਾਲ ਖਰੀਦਿਆ ਜਾਂਦਾ, ਫਿਰ ਸਾਂਭਣ ਦਾ ਤਾਂ ਇੰਤਜ਼ਾਮ ਹੀ ਕੋਈ ਨਹੀਂ। ਸੁਣ ਰਿਹਾ ਸੀ ਮੀਡੀਆ ਵਿੱਚ ਗੱਲ ਕਰ ਰਹੇ ਸੀ ਕਿ ਪੰਜਾਬ ਇੰਨੀ ਵੱਡੀ ਪੱਧਰ ਤੇ ਝੋਨਾ ਪੈਦਾ ਕਰਦਾ ਹੈ, ਜਦੋਂ ਤੱਕ ਚਾਵਲ ਚੁੱਕਣ ਦਾ ਸੰਬੰਧ ਹੈ, ਕੇਂਦਰ ਚਾਵਲ ਹੀ ਨਹੀਂ ਚੁੱਕਦਾ। ਚਾਵਲ ਨਹੀਂ ਚੁੱਕਦਾ ਤਾਂ ਜਿਹੜੇ ਭੰਡਾਰ ਆ ਉੱਦਾਂ ਹੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਕਾਰਖਾਨੇ ਉਹਨਾਂ 'ਚ ਪਏ ਰਹਿੰਦੇ ਆ, ਸ਼ੈਲਰਾਂ 'ਚ ਪਏ ਰਹਿੰਦੇ ਆ, ਤੇ ਉਹਦਾ ਕੋਈ ਇੰਤਜ਼ਾਮ ਕੋਈ ਨਹੀਂ ਹੁੰਦਾ।
ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਹਨਾਂ ਤਮਾਮ ਸਵਾਲਾਂ ਉੱਪਰ ਚਰਚਾ ਕਰਨ ਦੇ ਲਈ। ਔਰ ਬਿਲਕੁਲ ਜੀ, ਫਿਲਹਾਲ ਨਿਊਜ਼ ਬਿਹਾਈਂਡ ਨਿਊਜ਼ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਹੋਰ ਸਵਾਲ ਲੈ ਕੇ, ਹੋਰ ਖਬਰਾਂ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।